ਮੈਨੂੰ ਲੱਗਦਾ ਕਿ ਪਿਛਲੀ ਵਾਰੀ ਜਦੋਂ ਮੇਰੇ ਤੋਂ ਬਾਅਦ ਕਾਂਗਰਸ ਸਰਕਾਰ ਨੇ ਬਣਾਏ, ਸਿਰਫ ਦੋ ਕੁ ਹਜ਼ਾਰ ਦੇ ਬਣਾਏ ਸੀ, ਉਹ ਵੀ ਸਟਿੱਕਰ ਚੰਡੀਗੜ੍ਹੋਂ ਇਸ਼ੂ ਹੁੰਦਾ ਸੀ। ਦੋ ਕੁ ਹਜ਼ਾਰ ਬੰਦਿਆਂ ਦੇ ਬਣੇ, ਉਹ ਵੀ ਉਹਨਾਂ ਦੇ ਬਣੇ ਵੀ ਤੁਹਾਡੀ ਪਾਰਟੀ ਕਿਹੜੀ ਹੈ। ਔਰ ਇਹਦੇ ਵਿੱਚ ਢਾਈ ਸਾਲ 'ਚ ਇੱਕ ਵੀ ਨਹੀਂ ਬਣਿਆ। ਉਹ ਇਹ ਉਹ ਜਿਹੜਾ ਕਾਰਡ ਆ, ਮੈਂ ਤੁਹਾਨੂੰ ਇੱਕ ਦੱਸਦਾ ਕਿ ਉਹ ਨੀਲਾ ਕਾਰਡ ਜਿਹੜਾ, ਜਿੱਥੇ ਸਿਰਫ ਆਟਾ ਦਾਲ ਨਹੀਂ ਹੈ, ਉਹ ਜਿੱਥੇ ਕਰੋੜ ਰੁਪਇਆ ਜਿਹੜਾ ਕਮਾਉਂਦਾ ਉਹਨੂੰ Ayushman Card ਬਣਦਾ, ਔਰ ਜਿਹੜਾ ਕੋਈ ਨੀਲਾ ਕਾਰਡ ਨਹੀਂ, ਬੇਸ਼ੱਕ ਉਹ ਦਿਹਾੜੀ ਵੀ ਨਹੀਂ ਮਿਲਦੀ ਉਹਨੂੰ, ਕਿਸੇ ਕਾਰਨ ਕਰਕੇ ਨੀਲਾ ਕਾਰਡ ਰਹਿ ਗਿਆ, ਕਹਿੰਦਾ ਮਤਲਬ ਉਹਦਾ ਨੀਲਾ ਕਾਰਡ, ਉਹਦਾ ਉਹਦਾ Ayushman Card ਨਹੀਂ ਬਣੇਗਾ, ਨੀਲ ਬਣੇਗਾ ਨਾ। ਇਹ ਸਿਸਟਮ ਦੀ ਨਲਾਇਕੀ ਨਹੀਂ ਤਾਂ ਹੋਰ ਕੀ ਹੈ? ਸਾਢੇ ਸੱਤ ਸਾਲ ਦੇ ਵਿੱਚ ਇੱਕ ਵੀ ਜਿਹੜਾ ਜਿਮ ਆ, ਜਿਹੜਾ ਉਹਦੀ ਬਿਲਡਿੰਗ ਆ ਜਾਂ ਉਹਦੇ ਵਿੱਚ ਸਮਾਨ ਨਹੀਂ ਆਇਆ। ਔਰ ਜਦੋਂ ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਹਰ ਪਿੰਡ ਦੇ ਵਿੱਚ ਇੱਕ ਜਿਮ ਤਾਂ ਬਣਾਇਆ ਹੀ ਬਣਾਇਆ, ਕਈ ਪਿੰਡਾਂ ਦੇ ਵਿੱਚ ਦੋ ਦੋ ਵੀ ਬਣਾਏ।
ਕਹਿੰਦੇ ਜੀ ਅਕਾਲੀ ਦਲ ਨੂੰ ਤਾਂ ਖੁਦ ਹੀ ਨਹੀਂ ਪਤਾ ਸੀ ਕਿ ਡਾਕਟਰ ਸੁੱਖੀ ਆਮ ਆਦਮੀ ਪਾਰਟੀ 'ਚ ਜਾ ਰਹੇ ਨੇ।
ਇਹ ਤਾਂ ਡਾਕਟਰ ਸੁੱਖੀ ਨੂੰ ਵੀ ਨਹੀਂ ਪਤਾ ਸੀ ਕਿ ਮੈਂ ਜਾਊਂਗਾ। ਜੇ ਕਿ ਇੱਕ ਸਾਲ ਦੇ ਵਿੱਚ ਮੈਂ ਉਹਨੂੰ ਜਸਟੀਫਾਈ ਕਰ ਸਕਿਆ, ਫਿਰ ਮੈਂ ਜ਼ਰੂਰ ਕਹੂੰਗਾ ਕਿ ਇਹ ਮੇਰਾ ਡਿਸੀਜਨ ਠੀਕ ਸੀ। ਔਰ ਜੇਕਰ ਨਹੀਂ ਕਰ ਸਕਿਆ ਤਾਂ ਮੈਂ ਬੜਾ ਮਨ ਕਲੀਅਰ ਜਿਹਾ ਮਨ ਆ ਮੇਰਾ, ਅਤੇ ਮੈਂ ਫਿਰ ਸਿਆਸਤ ਨਹੀਂ, ਮੈਂ ਆਪਣੀ ਫਿਰ ਜਿਹੜਾ ਪ੍ਰੋਫੈਸ਼ਨ ਆ ਮੇਰਾ। ਇਹ ਸੀ ਐਮ ਦਾ ਵੱਡਾ ਪਾਨਾ ਨਾ ਵੀ ਕਰੇ, ਕਿਉਂਕਿ ਉਹਨਾਂ ਕੋਲ ਬਾਨਵੇਂ ਐਮ ਐਲ ਏ ਆ, ਉਹਨੂੰ ਕਹਿੰਦਾ ਕਿਸੇ ਹੋਰ ਨੂੰ ਕਹਿਣ ਦੀ ਲੋੜ ਨਹੀਂ। ਪਰ ਮੈਂ ਸੀ ਐਮ ਸਾਹਿਬ ਦਾ ਸਦਾ ਹੀ ਧੰਨਵਾਦ ਪਹਿਲਾਂ ਵੀ ਕਰਦਾ ਰਿਹਾ, ਅੱਜ ਵੀ ਕਰਦਾ, ਕਿ ਉਹਨਾਂ ਨੇ ਜਦੋਂ ਮੈਂ ਆਪੋਜੀਸ਼ਨ ਦਾ ਐਮ ਐਲ ਏ ਸੀ, ਉਹਨਾਂ ਨੇ ਮੇਰੀ ਬੜੀ ਬਾਂਹ ਫੜੀ ਹੈ। ਲੋਕ ਕੀ ਕਹਿਣਗੇ, ਇਹਨੇ ਆਪਣਾ ਧਰਮ ਛੱਡ ਦਿੱਤਾ ਜਾਂ ਇੱਦਾਂ ਦੀ ਪਤਾ ਨਹੀਂ ਕੀ ਕੀ। ਪਰ ਇੱਕ ਦਿਨ ਮੈਨੂੰ ਫਿਰ ਆਇਆ ਕਿ ਨਹੀਂ ਵੀ, ਮੈਂ ਕਿਹਾ ਨਹੀਂ, ਮੈਨੂੰ ਕੋਈ ਲੋਕ ਗੱਦਾਰ ਕਹਿਣ, ਮੈਨੂੰ ਮਾੜਾ ਕਹਿਣ, ਚੰਗਾ ਕਹਿਣ, ਮੈਂ ਕਰਨਾ ਆ, ਮੈਂ ਇੱਕ ਵਾਰੀ ਚਾਂਸ ਲੈਣਾ।
ਅਕਾਲੀ ਦਲ ਦਾ ਤੁਸੀਂ ਹੁਣ ਛੱਡ ਆਏ ਹੋ, ਪਰ ਉਹਦਾ ਤੁਹਾਨੂੰ ਲੱਗਦਾ ਹੈ ਕਿ ਹੁਣ ਕੋਈ ਆਉਣ ਵਾਲੇ ਦਿਨਾਂ 'ਚ ਫਿਊਚਰ ਹੈ, ਜਿਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਹੋਰਾਂ ਦੇ ਖਿਲਾਫਤ ਇੰਨੀ ਹੋਈ, ਟੁੱਟ ਕੇ ਇੱਕ ਧੜਾ ਅਲੱਗ ਹੋ ਗਿਆ?
ਚੰਗੀ ਸੋਚ ਪਾਲਣੀ ਆ ਤਾਂ ਉੱਭਰਨਗੇ ਇੱਕ ਦਿਨ, ਕਿਉਂਕਿ ਹਰ ਸੋਚ ਦਾ ਉੱਭਰਨਾ। ਨਾਲੇ ਅਕਾਲੀ ਦਲ ਦੀ ਸੋਚ ਜਿਹੜੀ ਆ ਉਹ ਕਿਤੇ ਨਾ ਕਿਤੇ ਗੁਰੂਆਂ ਦੀ ਸੋਚ ਨੂੰ ਅਪਣਾਇਆ। ਕਿਤੇ ਗਲਤੀਆਂ ਹੋਈਆਂ ਹੋਣਗੀਆਂ, ਮੈਂ ਨਹੀਂ ਇਸ ਗੱਲ ਤੋਂ ਮੁੱਕਰਦਾ, ਪਰ ਜੋ ਅਸਲੀ ਅਕਾਲੀ ਦਲ ਦੀ ਸੋਚ ਆ ਉਹ ਹੌਲੀ ਹੌਲੀ ਨਿਖਰੇਗੀ, ਮੈਨੂੰ ਲੱਗਦਾ ਨਿਖਰੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Doctor Sukhwinder Sukhi ਸਾਡੇ ਨਾਲ ਨੇ ਅੱਜ। ਸਿੱਧੀ ਜਿਹੀ ਗੱਲ ਕਰਾਂਗੇ, ਤਾਂ ਕਰਕੇ ਮੈਂ ਪਹਿਲੇ ਉਹਨਾਂ ਦੀ ਤਾਰੁਫ਼ ਕਰਵਾਤਾ ਹੈ ਕਿਉਂਕਿ ਹੁਣੀ ਹੁਣੀ ਉਹਨਾਂ ਨੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ।
ਕਈ ਕਾਰਨ ਵਜ੍ਹਾ ਨੇ। ਕੁਝ ਦਿਨ ਪਹਿਲੇ ਜਦੋਂ ਉਹਨਾਂ ਨੇ ਜੁਆਇਨ ਕੀਤੀ ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਹਲਕੇ ਦਾ ਵਿਕਾਸ ਜਿਹੜਾ ਹੈ ਉਹ ਉਹ ਚਾਹੁੰਦੇ ਨੇ ਕਿ ਚੰਗੀ ਤਰ੍ਹਾਂ ਹੋਵੇ ਔਰ ਉਹਦੇ ਲਈ ਕੋਸ਼ਿਸ਼ ਕਰਨੀ ਜ਼ਰੂਰੀ ਸੀ, ਕਿਉਂਕਿ ਉਹ ਇਸ ਟਾਈਮ ਦੇ ਮੌਜੂਦਾ ਵਿਧਾਇਕ ਨੇ ਬੰਗਾ ਤੋਂ, ਬੰਗੇ ਤੋਂ, ਹੁਸ਼ਿਆਰਪੁਰ ਤੋਂ, ਤੇ ਇਸ ਕਰਕੇ ਜ਼ਰੂਰੀ ਹੋ ਜਾਂਦਾ ਹੈ ਕਿ ਇਲਾਕੇ ਦੇ ਲੋਕ ਆਪਣੇ ਨੁਮਾਇੰਦੇ ਨੂੰ ਬਾਰ-ਬਾਰ ਆ ਕੇ ਪੁੱਛਦੇ ਆ ਵੀ ਸਾਡੇ ਕੰਮ ਕਦੋਂ ਹੋਣਗੇ, ਕਿਵੇਂ ਹੋਣਗੇ, ਤੇ ਕਈ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਕਈ ਵਾਰ ਜਿਹੜਾ ਕਿ ਸ਼ਾਇਦ ਜਗ੍ਹਾਵਾਂ ਚੇਂਜ ਵੀ ਕਰਨੀਆਂ ਪੈਂਦੀਆਂ। ਸਾਡੇ ਨਾਲ ਨਾ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਉਹੀ ਸਵਾਲ ਜਿਹੜਾ ਕਿ ਅਮੂਮਨ ਕੀਤਾ ਜਾਂਦਾ ਹੈ ਕਿ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਕਿਉਂ?
ਦੇਖੋ, ਮੈਂ ਪਹਿਲੇ ਦਿਨ ਵੀ ਜਿਸ ਦਿਨ ਜੁਆਇਨ ਕੀਤਾ ਸੀ, ਉਸ ਦਿਨ ਵੀ ਇਹੀ ਗੱਲ ਕਹੀ ਸੀ ਕਿ ਮੈਂ ਦੋ ਹਜ਼ਾਰ ਸਤਾਰਾਂ 'ਚ ਵੀ ਐਮ ਐਲ ਏ ਬਣਿਆ ਔਰ ਬਾਈ ਦੇ ਵਿੱਚ ਫਿਰ ਮੈਨੂੰ ਲੋਕਾਂ ਨੇ, ਜਿਹੜੇ ਉੱਥੇ ਦੇ ਵੋਟਰ ਸਪੋਰਟਰ ਨੇ, ਉਹਨਾਂ ਨੇ ਮਿਹਨਤ ਕਰਕੇ ਮੈਨੂੰ ਫਿਰ ਐਮ ਐਲ ਏ ਬਣਾਇਆ ਔਰ ਸੱਤ ਸਾਲ, ਸਾਢੇ ਸੱਤ ਸਾਲ ਬੀਤ ਗਏ, ਪਰ ਸਾਢੇ ਸੱਤਾਂ ਸਾਲਾਂ ਦੇ ਵਿੱਚ ਜੇਕਰ ਮੈਂ ਦੇਖਾਂ ਕਿ ਐਜ਼ ਏ ਐਮ ਐਲ ਏ ਜੋ ਮੇਰੀਆਂ ਡਿਊਟੀਆਂ ਬਣਦੀਆਂ, ਕੀ ਮੈਂ ਨਿਭਾ ਪਾਇਆ ਕਿ ਨਹੀਂ ਨਿਭਾ ਪਾਇਆ।
ਜੀ, ਹਾਂਜੀ, ਹੂੰ
ਜੇਕਰ ਤੁਸੀਂ ਸੋਚਦੇ ਹੋ ਕਿ ਐਮ ਐਲ ਏ ਦਾ ਕੰਮ ਸਿਰਫ ਇੰਨਾ ਹੀ ਹੈ ਕਿ ਉਹਨੂੰ ਤਨਖਾਹ ਮਿਲ ਜਾਏ, ਉਹਨੂੰ ਇੱਕ ਗੱਡੀ ਮਿਲ ਜਾਏ, ਉਹਨੂੰ ਗਨਮੈਨ ਮਿਲ ਜਾਣ, ਉਹਦੇ ਕੰਮ ਜਿਹੜੇ ਆ ਉਹ ਆਪਣੇ ਪਰਸਨਲ ਕੰਮ ਕਰਦਾ ਰਹੇ, ਪਰ ਜੋ ਲੋਕਾਂ ਦੀ ਡਿਮਾਂਡ ਆ, ਜੋ ਲੋਕ ਚਾਹੁੰਦੇ ਆ, ਉਹ ਨਾ ਕਰ ਪਾਏ, ਤਾਂ ਮੈਂ ਸਮਝਦਾ ਕਿ ਇਸ ਸਿਸਟਮ ਦੀ ਇਹ ਬਦਕਿਸਮਤੀ ਹੈ।
ਜੀ, ਜੀ,
ਔਰ ਸਾਢੇ ਸੱਤ ਸਾਲ ਦੇ ਵਿੱਚ ਮੈਂ ਵੀ ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਕਰਾ ਸਕਿਆ ਜਿਹੜਾ ਕਿ ਮੈਂ ਐਜ਼ ਏ ਪਲੈਨਿੰਗ ਬੋਰਡ ਦਾ ਚੇਅਰਮੈਨ ਜਦੋਂ ਸੀ ਮੈਂ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ, ਉਸ ਵੇਲੇ ਮੈਂ ਕੋਈ ਡੇਢ ਸੌ ਡੇਢ ਸੌ ਕਰੋੜ ਦੇ ਜਿਹੜੇ ਅਸੀਂ ਉੱਥੇ ਪ੍ਰੋਜੈਕਟਸ ਲਿਆਂਦੇ, ਉੱਥੇ ਜੋ ਚਾਹੀਦਾ ਸੀ।
ਹੂੰ ਪ੍ਰੋਜੈਕਟਸ
ਯਾਨੀ ਮੇਰੇ ਮੈਨੂੰ ਬੜਾ ਕਈ ਵਾਰ ਲੱਗਦਾ ਹੁੰਦਾ ਕਿ ਸਾਢੇ ਸੱਤ ਸਾਲ ਦੇ ਵਿੱਚ ਇੱਕ ਵੀ ਜਿਹੜਾ ਜਿੰਮ ਆ, ਜਿਹੜਾ ਉਹਦੀ ਬਿਲਡਿੰਗ ਆ ਜਾਂ ਉਹਦੇ ਵਿੱਚ ਸਮਾਨ ਨਹੀਂ ਆਇਆ।
ਜੀ ਜੀ
ਔਰ ਜਦੋਂ ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਹਰ ਪਿੰਡ ਦੇ ਵਿੱਚ ਇੱਕ ਜਿੰਮ ਤਾਂ ਬਣਾਇਆ ਹੀ ਬਣਾਇਆ, ਕਈ ਪਿੰਡਾਂ ਦੇ ਵਿੱਚ ਦੋ ਦੋ ਵੀ ਬਣਾਏ।
ਜੀ ਹੂੰ
ਔਰ ਮੈਂ ਕਈ ਵਾਰ ਸੋਚਦਾ ਵੀ ਸਾਢੇ ਸਾਲ ਦੇ ਸੱਤ ਇਹ ਕਿਉਂ ਨਹੀਂ ਹੋ ਸਕਿਆ। ਸੋ ਮੈਂ ਕਈ ਵਾਰ ਸੋਚਦਾ ਨਾ ਕਿ ਬਈ ਇਹ ਕੰਮ ਫਿਰ ਸੋਚਦਾ ਸੀ, ਪਰ ਮੈਨੂੰ ਲੱਗਿਆ ਕਿ ਨਹੀਂ, ਹੁਣ ਮੈਨੂੰ ਉਸ ਪਾਰਟੀ ਨਾਲ ਜਾਣਾ ਚਾਹੀਦਾ ਜਿਹੜੇ ਇਹ ਕਰਾ ਸਕਦੇ ਆ, ਔਰ ਉਹ ਰੂਲਿੰਗ ਪਾਰਟੀ ਹੁੰਦੀ ਹੈ, ਔਰ ਮੈਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ।
ਸਰ, ਸੁਖਬੁਗਾਟਾਂ ਜਦੋਂ ਐ ਹੋਈਆਂ, ਕਹਿੰਦੇ ਜੀ ਅਕਾਲੀ ਦਲ ਨੂੰ ਤਾਂ ਖੁਦ ਹੀ ਨਹੀਂ ਪਤਾ ਸੀ ਕਿ ਡਾਕਟਰ ਸੁੱਖੀ ਆਮ ਆਦਮੀ ਪਾਰਟੀ 'ਚ ਜਾ ਰਹੇ ਨੇ।
ਨਹੀਂ, ਦੇਖੋ, ਇਹ ਤਾਂ ਡਾਕਟਰ ਸੁੱਖੀ ਨੂੰ ਵੀ ਨਹੀਂ ਪਤਾ ਸੀ ਕਿ ਮੈਂ ਜਾਊਂਗਾ, ਪਰ ਮੈਂ ਮੈਂ ਸਮਝਦਾ ਕਿ ਪਤਾ ਨਹੀਂ ਲੋਕ ਇਹਦੇ ਕਿੰਨੇ ਇਹਦੇ ਫੇਵਰ 'ਚ ਨੇ, ਕਿੰਨੇ ਇਹਦੇ ਖਿਲਾਫ ਆ। ਮੈਂ ਪਹਿਲਾਂ ਵੀ ਇੱਕ ਵਾਰੀ, ਥੋੜ੍ਹੇ ਦਿਨ ਪਹਿਲਾਂ ਵੀ ਕਿਹਾ ਸੀ ਕਿ ਇੱਕ ਸਾਲ ਦਾ ਸਮਾਂ ਮੈਂ ਜ਼ਰੂਰ ਮੰਗੂੰਗਾ ਲੋਕਾਂ ਤੋਂ, ਕਿਉਂਕਿ ਅੱਜ ਜਿਹੜੇ ਲੋਕ ਮੇਰੇ ਡਿਸੀਜਨ ਦੇ ਫੇਵਰ 'ਚ ਨੇ ਜਾਂ ਮੇਰੇ ਖਿਲਾਫ ਨੇ ਡਿਸੀਜਨ ਦੇ, ਔਰ ਜੇਕਰ ਮੈਂ ਜੋ ਮੈਂ ਸੋਚ ਕੇ ਗਿਆ, ਜੇ ਕਿ ਇੱਕ ਸਾਲ ਦੇ ਵਿੱਚ ਮੈਂ ਉਹਨੂੰ ਜਸਟੀਫਾਈ ਕਰ ਸਕਿਆ ਫਿਰ ਮੈਂ ਜ਼ਰੂਰ ਕਹੂੰਗਾ ਕਿ ਇਹ ਮੇਰਾ ਡਿਸੀਜਨ ਠੀਕ ਸੀ। ਔਰ ਜੇਕਰ ਨਹੀਂ ਕਰ ਸਕਿਆ ਤਾਂ ਮੈਂ ਬੜਾ ਮਨ ਕਲੀਅਰ ਜਿਹਾ ਮਨ ਆ ਮੇਰਾ, ਅਤੇ ਮੈਂ ਫਿਰ ਸਿਆਸਤ ਨਹੀਂ, ਮੈਂ ਆਪਣੀ ਫਿਰ ਜਿਹੜਾ ਪ੍ਰੋਫੈਸ਼ਨ ਹੈ ਮੇਰਾ, ਕਿਉਂਕਿ ਅੱਜ ਵੀ ਮੈਂ ਅੱਜ ਆਪਣਾ ਪ੍ਰੋਫੈਸ਼ਨ ਛੱਡਿਆ ਨਹੀਂ। ਅੱਜ ਵੀ ਮੈਂ ਤੁਹਾਨੂੰ ਛੋਟੀ ਗੱਲ ਸੁਣਾਉਣਾ ਕਿ ਜਦੋਂ ਮੈਂ ਤੁਰਨ ਲੱਗਾ ਸਵੇਰੇ ਸਾਢੇ ਸੱਤ ਵਜੇ ਘਰੋਂ ਨਿਕਲਿਆ, ਤਾਂ ਜੇ ਮੈਂ ਗੱਡੀ 'ਚ ਬੈਠਾ ਸੀ, ਮੈਨੂੰ ਇੱਕ ਨੰਗਲ ਮੇਰੇ ਤੋਂ ਜਿਹੜਾ ਕਿ ਸੱਠ ਕਿਲੋਮੀਟਰ 'ਤੇ ਦੂਰੀ ਆ, ਉੱਥੋਂ ਮੈਨੂੰ ਫੋਨ ਆਇਆ ਕਿ ਮੇਰਾ ਨਾ ਕੰਨ ਬਹੁਤ ਦੁਖਦਾ ਜੀ, ਅਤੇ ਅੱਜ ਮੈਂ ਔਰ ਸੰਡੇ ਮੈਂ ਓ ਪੀ ਡੀ ਕਰਦਾ ਵੀ ਨਹੀਂ।
ਜੀ।
ਅਤੇ ਉਹ ਬੰਦਾ ਕਹਿੰਦਾ ਮੇਰਾ ਕੰਨ ਬਹੁਤ ਦੁਖਦਾ ਜੀ, ਮੈਂ ਤੁਹਾਨੂੰ ਜੋ ਦਿਖਾਉਣਾ ਆ। ਅਤੇ ਮੈਨੂੰ ਲੱਗਿਆ ਕਿ ਬਈ ਜਿੱਥੇ ਮੈਂ ਜਾਣਾ ਸੀ, ਮੈਨੂੰ ਲੱਗਿਆ ਉਹਦੇ ਨਾਲੋਂ ਇਹ ਜ਼ਿਆਦਾ ਇੰਪੋਰਟੈਂਟ ਆ। ਮੈਂ ਉਸ ਬੰਦੇ ਦੀ ਦਸ ਪੰਦਰਾਂ ਮਿੰਟ ਵੇਟ ਵੀ ਕੀਤੀ ਔਰ ਵੇਟ ਕਰਕੇ ਉਹਦਾ ਮੈਂ ਕੰਨ ਦੇਖ ਕੇ ਅਤੇ ਮੈਨੂੰ ਇਹ ਲੱਗਦਾ ਕਿ ਜੇ ਮੈਂ ਇੱਧਰ ਨਹੀਂ ਫਿੱਟ ਬੈਠਿਆ, ਕਿਉਂਕਿ ਫਿੱਟ ਇਹ ਮੈਂ ਸਮਝਦਾ ਕਿ ਮੈਂ ਜੇ ਕੁਛ ਨਹੀਂ ਕਰਾ ਪਾਇਆ ਤਾਂ ਫਿਰ ਮੈਂ ਫਿੱਟ ਨਹੀਂ ਹੈ ਇਸ ਕੰਮ ਦੇ। ਫਿਰ ਮੈਨੂੰ ਲੱਗਿਆ ਕਿ ਮੇਰਾ ਪ੍ਰੋਫੈਸ਼ਨ, ਮੈਂ ਉਹੀ ਗੱਲ ਹੈ ਵੀ ਜੇ ਮੈਨੂੰ ਲੱਗਿਆ ਕਿ ਨਹੀਂ ਠੀਕ ਨਹੀਂ ਮੇਰਾ ਡਿਸੀਜਨ, ਤਾਂ ਮੈਂ ਫਿਰ ਮੈਂ ਆਪਣੇ ਪ੍ਰੋਫੈਸ਼ਨ 'ਚ ਵਾਪਸ ਜਾਊਂਗਾ। ਪਰ ਇਹ ਮੈਨੂੰ ਸਦਾ ਹੀ ਇਸ ਸਿਸਟਮ 'ਤੇ ਜ਼ਰੂਰ ਰਹੇਗਾ। ਕਈ ਲੋਕ ਮੈਨੂੰ ਕੁਐਸਚਨ ਸ਼ਾਇਦ ਤੁਸੀਂ ਵੀ ਕਰੋ ਬਈ ਕੋਈ ਆਈਡੀਓਲੋਜੀ ਹੁੰਦੀ ਆ, ਕੋਈ ਸੋਚ ਹੁੰਦੀ ਆ। ਮੈਂ ਸਮਝਦਾ ਕਿ ਜਿਹੜੇ ਲੋਕ ਆ, ਜਿਹੜੇ ਆਮ ਲੋਕ ਨੇ, ਜਿਹੜੇ ਕੰਮ ਚਾਹੁੰਦੇ ਨੇ। ਮੈਂ ਜਦੋਂ ਮੈਂ ਹਲਕਾ ਉਸ ਵੇਲੇ ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ ਸੀ, ਅਸੀਂ ਕੋਈ ਤੀਹ ਹਜ਼ਾਰ ਚਾਰ ਸੌ ਦੇ ਕਰੀਬ ਨੀਲਾ ਕਾਰਡ ਬਣਾਇਆ ਸੀ।
ਜੀ।
ਔਰ ਮੈਂ ਕਦੀ ਵੀ ਅੱਜ ਤੱਕ ਕਿਸੇ ਨੂੰ ਇਹ ਨਹੀਂ ਪੁੱਛਿਆ ਵੀ ਤੂੰ ਕਿਹੜੀ ਪਾਰਟੀ ਆ, ਕੌਣ ਆ, ਕਿਉਂਕਿ ਕੋਈ ਜ਼ਰੂਰਤਮੰਦ ਹੀ ਆਉਂਦਾ ਨਾ। ਤੀਹ ਹਜ਼ਾਰ ਚਾਰ ਸੌ ਨੀਲਾ ਕਾਰਡ ਬਹੁਤ ਹੁੰਦਾ।
ਵੱਡੀ ਫਿਗਰ ਹੈ।
ਔਰ ਕਹਿੰਦਾ ਮਤਲਬ ਮੈਨੂੰ ਲੱਗਦਾ ਕਿ ਪਿਛਲੀ ਵਾਰੀ ਜਦੋਂ ਮੇਰੇ ਤੋਂ ਬਾਅਦ ਕਾਂਗਰਸ ਸਰਕਾਰ ਨੇ ਬਣਾਏ, ਸਿਰਫ ਦੋ ਕੁ ਹਜ਼ਾਰ ਦੇ ਬਣਾਏ ਸੀ, ਉਹ ਵੀ ਸਟਿੱਕਰ ਚੰਡੀਗੜ੍ਹੋਂ ਇਸ਼ੂ ਹੁੰਦਾ ਸੀ।
ਬਿਲਕੁਲ।
ਇਹ 'ਚ ਮੈਨੂੰ ਮੈਂ ਪ੍ਰੂਵ ਕਰ ਸਕਦਾ, ਦੋ ਕੁ ਹਜ਼ਾਰ ਬੰਦਿਆਂ ਦੇ ਬਣੇ, ਉਹ ਵੀ ਉਹਨਾਂ ਦੇ ਬਣੇ ਵੀ ਤੁਹਾਡੀ ਪਾਰਟੀ ਕਿਹੜੀ ਹੈ,
ਚੁਣ ਚੁਣ ਕੇ,
ਚੁਣ ਚੁਣ ਕੇ। ਔਰ ਇਹਦੇ ਵਿੱਚ ਢਾਈ ਸਾਲ 'ਚ ਇੱਕ ਵੀ ਨਹੀਂ ਬਣਿਆ। ਉਹ ਇਹ ਉਹ ਜਿਹੜਾ ਕਾਰਡ ਆ, ਮੈਂ ਤੁਹਾਨੂੰ ਇੱਕ ਦੱਸਦਾ ਕਿ ਉਹ ਨੀਲਾ ਕਾਰਡ ਜਿਹੜਾ, ਜਿੱਥੇ ਸਿਰਫ ਆਟਾ ਦਾਲ ਨਹੀਂ ਹੈ, ਉਹ ਜਿੱਥੇ ਕਰੋੜ ਰੁਪਇਆ ਜਿਹੜਾ ਕਮਾਉਂਦਾ ਉਹਨੂੰ Ayushman Card ਬਣਦਾ, ਔਰ ਜਿਹੜਾ ਕੋਈ ਨੀਲਾ ਕਾਰਡ ਨਹੀਂ, ਬੇਸ਼ੱਕ ਕੋਈ ਦਿਹਾੜੀ ਵੀ ਨਹੀਂ ਮਿਲਦੀ ਉਹਨੂੰ, ਕਿਸੇ ਕਾਰਨ ਕਰਕੇ ਨੀਲਾ ਕਾਰਡ ਰਹਿ ਗਿਆ, ਕਹਿੰਦਾ ਮਤਲਬ ਉਹਦਾ ਨੀਲਾ ਕਾਰਡ, ਉਹਦਾ ਉਹਦਾ Ayushman Card ਨਹੀਂ ਬਣੇਗਾ, ਨੀਲ ਬਣੇਗਾ ਨਾ। ਇਹ ਸਿਸਟਮ ਦੀ ਨਲਾਇਕੀ ਨਹੀਂ ਤਾਂ ਹੋਰ ਕੀ ਹੈ? ਔਰ ਮੈਂ ਇਹ ਮਹਿਸੂਸ ਕਰਦਾ ਕਿ ਮੈਨੂੰ ਇਹ ਕੰਮ ਜੇ ਮੈਂ ਐਮ ਐਲ ਏ ਨਹੀਂ ਸੀ, ਜੇ ਪਿਛਲੀ ਵਾਰੀ ਹੁੰਦਾ ਮੈਂ ਇਹ ਗੱਲ ਕਰਦਾ। ਅੱਜ ਮੈਂ ਸੀ ਐਮ ਸਾਹਿਬ ਨੂੰ ਇਹ ਗੱਲ ਦੱਸੀ ਆ, ਉਹਨਾਂ ਨੂੰ ਇੱਕ ਮੈਂ ਸ਼ੇਅਰ ਕੀਤੀ ਆ, ਤੇ ਉਹ ਸੀ ਐਮ ਸਾਹਿਬ ਨੇ ਕਿਹਾ ਯਾਰ ਇਹ ਤਾਂ ਬੜੀ ਹੈਰਾਨੀ ਦੀ ਗੱਲ ਆ। ਯਾਨੀ ਕਿ ਇਸ ਇਹਦਾ ਮਤਲਬ ਕਹਿੰਦਾ ਮਤਲਬ ਐਮ ਐਲ ਏ ਦਾ ਬੇਸ਼ੱਕ ਕਿਸੇ ਵੀ ਪਾਰਟੀ ਦਾ ਆ, ਉਹਦਾ ਤੇ ਸੀ ਐਮ ਦਾ ਮੇਲ ਮਿਲਾਪ ਹੋਣਾ ਬਹੁਤ ਜ਼ਰੂਰੀ ਆ। ਇਹ ਇੱਕ ਸਿੰਗਲ ਐਗਜ਼ਾਮਪਲ ਆ, ਨਹੀਂ ਤਾਂ ਤੁਸੀਂ ਇਹਨੂੰ ਕਨਫਰਮ ਕਰੋ। ਸੋ ਮੈਂ ਸਮਝਦਾ ਕਿ ਇਹ ਜਿਹੜੀਆਂ ਸਿਸਟਮ ਦੇ ਵਿੱਚ ਜੋ ਹੈ, ਮੈਂ ਹੁਣ ਐਜ਼ ਏ ਐਮ ਐਲ ਏ ਦਾ ਜਿਹੜਾ ਫਰਜ਼ ਆ ਦੋ ਸਾਲ ਨਿਭਾਊਂਗਾ, ਉਹਦੇ 'ਚ ਇੱਕ ਸਾਲ ਦਾ ਮੈਂ ਸਮਾਂ ਮੰਗਿਆ, ਸਾਲ 'ਚ ਮੈਂ ਕਰੂੰਗਾ।
ਹਾਂ ਡਾਕਟਰ ਸਾਹਿਬ, ਤੁਹਾਡੇ ਉਸੇ ਇਲਾਕੇ 'ਚ ਵੀ ਉੱਥੇ ਕਾਫੀ ਵਾਰ ਗਏ ਆ ਤੇ ਪਿਛਲੀ ਵਾਰ ਜਦੋਂ ਤੁਸੀਂ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਲਈ ਵੀ ਇੱਕ ਕੋਸ਼ਿਸ਼ ਕੀਤੀ ਜਾਂ ਤੁਸੀਂ ਮਤਲਬ ਉਸ ਵੱਲ ਵੀ ਤੁਰੇ ਸੋਚਿਆ ਜਾਂ ਉਸ ਤੋਂ ਪਹਿਲੇ ਵੀ, ਪਰ ਤੁਹਾਡਾ ਉੱਧਰ ਜਿਹੜਾ ਜਿਹੜਾ ਇੱਕ ਤੁਹਾਡਾ ਇੱਕ ਹੁੰਦਾ ਨਾ ਇੱਕ ਇਨਸਾਨ ਦਾ ਕਿਰਦਾਰ, ਕਿਸੇ ਇਨਸਾਨ ਦਾ, ਇੱਕ ਤਾਂ ਪੋਲੀਟੀਸ਼ੀਅਨ ਇੱਕ ਅਲੱਗ ਚੀਜ਼ ਹੈ, ਪਾਰਟੀਆਂ ਅਲੱਗ ਚੀਜ਼ ਨੇ। ਜਿਹੜਾ ਤੁਸੀਂ ਕਹੀ ਵੀ ਮੈਨੂੰ ਗੱਲ ਤੁਸੀਂ ਵੀ ਸ਼ਾਇਦ ਪੁੱਛੋਗੇ ਆਈਡੀਓਲੋਜੀ ਦੀ, ਨਹੀਂ ਤੁਹਾਨੂੰ ਨਹੀਂ ਮੈਂ ਪੁੱਛਾਂਗੀ, ਸ਼ਾਇਦ ਮੈਂ ਪੁੱਛਦੀ ਕੋਈ ਹੋਰ ਨੇਤਾ ਹੁੰਦਾ ਜਾਂ ਕੋਈ ਲੀਡਰ ਹੁੰਦਾ, ਤੁਹਾਨੂੰ ਨਹੀਂ ਪੁੱਛਾਂਗੀ ਕਿਉਂਕਿ ਤੁਹਾਡੇ ਉੱਥੇ ਇਸ ਇਲਾਕੇ 'ਚ ਅਸੀਂ ਗਏ ਹਾਂ, ਡਾਕਟਰ Sukhwinder Sukhi ਦਾ ਜਿਹੜਾ ਆਪਣਾ ਇੱਕ ਕਿਰਦਾਰ ਹੈ ਬਹੁਤ ਡਿਫਰੈਂਟ ਹੈਗਾ। ਉਹ ਜਿਸ ਤਰੀਕੇ ਨਾਲ ਤੁਹਾਡਾ ਪ੍ਰੋਫੈਸ਼ਨ ਬਹੁਤ ਉੱਚਾ ਤੇ ਸੁੱਚਾ ਕਰਕੇ ਉੱਥੇ ਬੋਲਦਾ, ਲੋਕ ਤੁਹਾਡੇ ਬਹੁਤ ਮੁਰੀਦ ਨੇ, ਉਹ ਅਸੀਂ ਖੁਦ ਉੱਥੇ ਦੇਖਿਆ ਉਸ ਚੀਜ਼ ਨੂੰ, ਉਹ ਉਸ ਨੂੰ ਅਸੀਂ ਮਹਿਸੂਸ ਵੀ ਕੀਤਾ, ਗੱਲਬਾਤ ਵੀ ਲੋਕਾਂ ਨਾਲ ਕੀਤੀ ਹੈ। ਤੁਹਾਡੀ ਗੱਲ ਠੀਕ ਹੈ ਕਿ ਕਈ ਵਾਰ ਹੁੰਦਾ ਕਿ ਲੋਕਾਂ ਦੇ ਹੱਕ ਵਿੱਚ ਖੜ੍ਹੇ ਹੋਣ ਦੀ, ਕਿਉਂਕਿ ਜਿੱਦਾਂ ਦੇ ਤੁਸੀਂ ਪ੍ਰੋਫੈਸ਼ਨਲ ਹੋ, ਤੁਹਾਨੂੰ ਇਹ ਤਾਂ ਹੈ ਨਹੀਂ ਹੈ ਕਿ ਇੱਥੇ ਆ ਕੇ ਤੁਸੀਂ ਕੋਈ ਵੱਡੀਆਂ ਕਮਾਈਆਂ ਜਾਂ ਬਹੁਤ ਕੁਛ ਕਰ ਲੈਣਾ। ਤੁਸੀਂ ਬੇਸਿਕਲੀ ਡੈਫੀਨੇਟਲੀ ਸੋਸ਼ਲ ਵਰਕ ਤੁਹਾਡੇ ਜ਼ਿਹਨ 'ਚ ਜ਼ਿਆਦਾ ਇੱਕ ਵੱਡੀ ਹੈਗੀ, ਕਿਰਦਾਰਾਂ ਦੀ ਵੀ ਗੱਲ ਹੁੰਦੀ ਹੈ। ਪਰ ਜਿੱਥੋਂ ਤੱਕ ਸਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਇਸ ਟਾਈਮ 'ਤੇ, ਚਾਹੇ ਉਹ ਕੰਮ ਕਰ ਰਹੇ ਨੇ, ਤੁਸੀਂ ਇਸ ਸੋਚ ਨਾਲ ਇੱਧਰ ਆਏ ਹੋ, ਪਰ ਲੋਕ ਇਸ ਦੇ ਨਾਲ ਵਾਬਸਤਾ ਹੈ ਨੇ, ਲੋਕਾਂ ਨੇ ਤੁਹਾਨੂੰ ਜ਼ਿਆਦਾ ਪੁਸ਼ ਕੀਤਾ? ਕਿਉਂਕਿ ਉਹ ਵੀ ਅਸੀਂ ਦੇਖਦੇ ਸੀ ਕਿ ਵਿਧਾਨ ਸਭਾ ਦੇ ਵਿੱਚ ਤੁਹਾਡੀ ਕਾਫੀ ਜ਼ਿਆਦਾ ਇੱਕ ਗੁੱਡ ਟਰਮਸ 'ਤੇ ਤੁਸੀਂ ਕੋਈ ਵੀ ਆਪਣੀ ਗੱਲ ਕਹਿੰਦੇ ਸੀ ਤੇ ਮਾਨ ਸਾਹਿਬ ਉਹਨੂੰ ਕਾਫੀ ਜ਼ਿਆਦਾ ਜਿਹੜਾ ਉਹ ਹਮੇਸ਼ਾ ਮੁੱਖ ਮੰਤਰੀ ਜਿਹੜੇ ਨੇ ਉਹ ਹਾਮੀ ਭਰਦੇ ਦਿਖਾਈ ਦਿੰਦੇ ਸੀਗੇ ਵਿਰੋਧੀਆਂ ਦੇ ਵਿੱਚੋਂ, ਨਹੀਂ ਤਾਂ ਕਾਫੀਆਂ ਦੇ ਨਾਲ ਤਾਂ ਉਹਨਾਂ ਦੀ ਕਈ ਵਾਰੀ ਕਾਫੀ ਤਲੱਖੀਆਂ ਵੀ ਹੋ ਜਾਂਦੀਆਂ ਰਹੀਆਂ।
ਦੇਖੋ, ਸੀ ਐਮ ਸਾਹਿਬ ਦਾ ਕਿਸੇ ਐਮ ਐਲ ਏ ਨਾਲ ਚੰਗਾ ਬਿਹੇਵੀਅਰ ਹੋਣਾ ਜਾਂ ਕਹਿੰਦਾ ਮਤਲਬ ਉਹਦੀ ਸਪੋਰਟ ਦੇ ਵਿੱਚ ਕੁਛ ਕਹਿ ਦੇਣਾ, ਇੱਕ ਇਹ ਵੱਡੀ ਗੱਲ ਹੁੰਦੀ ਹੈ। ਇਹ ਸੀ ਐਮ ਦਾ ਵੱਡਾ ਪਾਨਾ ਨਾ ਵੀ ਕਰੇ, ਕਿਉਂਕਿ ਉਹਨਾਂ ਕੋਲ ਬਾਨਵੇਂ ਐਮ ਐਲ ਏ ਆ, ਉਹਨੂੰ ਕਹਿੰਦਾ ਕਿਸੇ ਹੋਰ ਨੂੰ ਕਹਿਣ ਦੀ ਨਹੀਂ।
ਜੀ ਬਿਲਕੁਲ।
ਪਰ ਮੈਂ ਸੀ ਐਮ ਸਾਹਿਬ ਦਾ ਸਦਾ ਹੀ ਧੰਨਵਾਦ ਪਹਿਲਾਂ ਵੀ ਕਰਦਾ ਰਿਹਾ, ਅੱਜ ਵੀ ਕਰਦਾ ਕਿ ਉਹਨਾਂ ਨੇ ਜਦੋਂ ਮੈਂ ਆਪੋਜੀਸ਼ਨ ਦਾ ਐਮ ਐਲ ਏ ਸੀ, ਉਹਨਾਂ ਨੇ ਮੇਰੀ ਬੜੀ ਬਾਂਹ ਫੜੀ ਹੈ। ਔਰ ਦੂਸਰੀ ਗੱਲ ਕਰਨਾ ਮਤਲਬ ਜਿਹੜੀ ਲੋਕਾਂ ਜਿਹੜੇ ਲੋਕ ਸੈਂਸਟਿਵ ਲੋਕ ਨੇ, ਜਿਹੜੇ ਇੱਕ ਸੋਚ ਰੱਖਦੇ ਆ ਵੀ ਐਮ ਐਲ ਏ ਕਿੱਦਾਂ ਦਾ ਹੋਣਾ ਚਾਹੀਦਾ, ਕੀ ਉਹਨੂੰ ਕਰਨਾ ਚਾਹੀਦਾ, ਬੇਸ਼ੱਕ ਉਹ ਆਮ ਆਦਮੀ ਪਾਰਟੀ ਦੇ ਚੰਗੇ ਬੰਦੇ ਮੇਰੇ ਹਲਕੇ ਦੇ, ਬੇਸ਼ੱਕ ਸਾਡੇ ਅਕਾਲੀ ਦਲ ਦੇ ਜਾਂ ਕਾਂਗਰਸ ਦੇ ਵੀ, ਕਹਿੰਦਾ ਜਿਹੜੇ ਚੰਗੇ ਲੋਕ ਨੇ ਉਹ ਕਿਸੇ ਵੀ ਪਾਰਟੀ ਦੇ, ਉਹ ਮੈਨੂੰ ਅਕਸਰ ਇਹ ਗੱਲ ਕਹਿੰਦੇ ਰਹਿੰਦੇ ਸੀ, ਡਾਕਟਰ ਸਾਹਿਬ ਫਾਇਦਾ ਕੀ ਹੈ ਤੁਹਾਡੇ ਐਮ ਐਲ ਏ ਬਣਨ ਦਾ, ਤੁਸੀਂ ਇਹ ਦੱਸੋ। ਫਿਰ ਮੈਂ ਉਹਨਾਂ ਦੀ ਗੱਲ ਤਾਂ ਸੁਣਦਾ ਸੀ, ਕਿਤੇ ਨਾ ਕਿਤੇ ਮੈਨੂੰ ਇਹ ਅਹਿਸਾਸ ਰਹਿੰਦਾ ਸੀ ਵੀ ਇਹ ਗੱਲ ਤਾਂ ਕੁਛ ਠੀਕ ਕਹਿੰਦੇ ਆ, ਪਰ ਮੈਂ ਕਦੀ ਡੇਅਰ ਨਹੀਂ ਕਰ ਸਕਿਆ, ਕਿਉਂਕਿ ਮੈਨੂੰ ਇਹ ਤੁਸੀਂ ਇਹ ਗੱਲ ਕਹਿ ਲਓ ਕਿ ਲੋਕ ਕੀ ਕਹਿਣਗੇ, ਇਹ ਗੱਦਾਰੀ ਕਰ ਗਿਆ, ਲੋਕ ਕੀ ਕਹਿਣਗੇ ਇਹਨੇ ਆਪਣਾ ਧਰਮ ਛੱਡ ਦਿੱਤਾ ਜਾਂ ਇੱਦਾਂ ਦੀ ਪਤਾ ਨਹੀਂ ਕੀ ਕੀ। ਪਰ ਇੱਕ ਦਿਨ ਮੈਨੂੰ ਫਿਰ ਆਇਆ ਕਿ ਨਹੀਂ ਵੀ ਮੈਂ ਕਿਹਾ ਨਹੀਂ, ਮੈਨੂੰ ਕੋਈ ਲੋਕ ਗੱਦਾਰ ਕਹਿਣ, ਮੈਨੂੰ ਮਾੜਾ ਕਹਿਣ, ਚੰਗਾ ਕਹਿਣ, ਮੈਂ ਕਰਨਾ ਆ, ਮੈਂ ਇੱਕ ਵਾਰੀ ਚਾਂਸ ਲੈਣਾ, ਕਿਉਂਕਿ ਤੁਸੀਂ ਲੋਕ ਤੁਹਾਨੂੰ ਬਾਰ-ਬਾਰ M L A M P ਨਹੀਂ ਬਣਾਉਂਦੇ।
ਸੋਚਣਾ ਪਿਆ।
ਤੁਸੀਂ ਕਹਿੰਦਾ ਮਤਲਬ ਬਣਾ ਕੇ ਕਹਿੰਦਾ ਮਤਲਬ ਜਦੋਂ ਮੈਂ ਮਾਨ ਸਾਹਿਬ ਨੂੰ ਮੈਂ ਇੱਕ ਵਾਰੀ ਕਿਹਾ ਵੀ ਤੁਸੀਂ ਸਹੁੰ ਚੁੱਕੀ ਹੈ ਖਟਕੜ ਕਲਾਂ, ਔਰ ਤੁਸੀਂ ਉਸ ਧਰਤੀ ਨੂੰ ਉੱਥੇ ਆਏ ਹੋ, ਉਸ ਧਰਤੀ ਜਿੱਥੇ ਸ਼ਹੀਦ ਸਰਦਾਰ ਭਗਤ ਸਿੰਘ ਦਾ ਜੱਦੀ ਪਿੰਡ ਆ, ਔਰ ਮੈਂ ਕਿਹਾ ਤੁਸੀਂ ਉੱਥੇ ਆਏ ਹੋ, ਉੱਥੇ ਇੱਕ ਦੇਖੋ ਮੱਥਾ ਟੇਕਣਾ ਉਹ ਸਫੀਸ਼ੀਐਂਟ ਨਹੀਂ ਹੈ, ਉੱਥੇ ਦੇ ਲੋਕਾਂ ਨੂੰ ਸ਼ਹੀਦ ਸਰਦਾਰ ਭਗਤ ਸਿੰਘ ਕਰਕੇ ਕੁਝ ਦੇਣਾ ਉਹ ਜ਼ਿਆਦਾ ਜ਼ਰੂਰੀ ਹੈ।
ਜੀ
ਔਰ ਮੈਂ ਸਮਝਦਾ ਕਿ ਕਿਉਂਕਿ ਮੈਂ ਹੈਲਥ ਸਰਵਿਸਿਜ਼ ਦੇ ਵਿੱਚ ਹੈਗਾ ਆ, ਉੱਥੇ ਮੈਂ ਰੱਖਿਆ ਕਿ ਮੈਡੀਕਲ ਕਾਲਜ ਦਿਓ ਉਹਨਾਂ ਲੋਕਾਂ ਨੂੰ ਤਾਂ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਮਿਲਣ। ਔਰ ਕਹਿੰਦਾ ਮਤਲਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਉਸੇ ਵੇਲੇ ਕਿਹਾ ਕਿ ਮੈਂ ਤੇਰੇ ਨਾਲ ਸਹਿਮਤ ਹਾਂ, ਅਸੀਂ ਮੈਡੀਕਲ ਕਾਲਜ ਬਣਾਵਾਂਗੇ। ਔਰ ਮੈਂ ਸਮਝਦਾ ਕਿ ਇਹ ਇੱਕ ਸਿੰਗਲ, ਜਿਵੇਂ ਗਲੀਆਂ ਨਾਲੀਆਂ ਛੱਡੋ, ਹੋਰ ਕੰਮ ਛੱਡੋ, ਜੇ ਮੈਂ ਇਕੱਲਾ ਇੱਕ ਸਿੰਗਲ ਕੰਮ ਕਰਾ ਜਾਂ ਇੱਕ ਸਾਲ ਦੇ ਵਿੱਚ ਕਿ ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੋਂ ਉਹਦੀ ਸ਼ੁਰੂਆਤ ਕਰਾ ਜਾਂ ਮੈਡੀਕਲ ਕਾਲਜ ਦੀ, ਮੈਂ ਸਮਝਦਾ ਕਿ ਉਹ ਆਲੇ ਦੁਆਲੇ ਦੇ ਪੰਜਾਹ ਕਿਲੋਮੀਟਰ ਰੇਡੀਅਸ ਦੇ ਵਿੱਚ ਇੱਕ ਬਹੁਤ ਵੱਡੀ ਪ੍ਰਾਪਤੀ ਹੋਏਗੀ, ਕਿਉਂਕਿ ਸੁਪਰ ਸਪੈਸ਼ਲਿਸਟ ਸਾਡੇ ਨਵਾਂ ਸ਼ਹਿਰ 'ਚ ਬਹੁਤ ਘੱਟ ਮਿਲਦੇ ਆ। ਸਪੈਸ਼ਲਿਸਟ ਤਾਂ ਕਿਸੇ ਨਾ ਕਿਸੇ ਸਪੈਸ਼ਲਿਟੀ ਦਾ ਮਿਲ ਜਾਏਗਾ ਡਾਕਟਰ, ਸੁਪਰ ਸਪੈਸ਼ਲਿਟੀ ਨਹੀਂ। ਉਹਨਾਂ ਨੂੰ ਕਹਿੰਦਾ ਜਲੰਧਰ ਜਾਣਾ ਪੈਂਦਾ, ਉਹਨਾਂ ਨੂੰ ਚੰਡੀਗੜ੍ਹ ਜਾਣਾ ਪੈਂਦਾ, ਉਹਨਾਂ ਨੂੰ ਲੁਧਿਆਣਾ ਜਾਣਾ ਪੈਂਦਾ। ਔਰ ਜਦੋਂ ਉਹ ਫੈਸਿਲਿਟੀ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਮਿਲੇਗੀ, ਮੈਂ ਸਮਝਦਾ ਕਿ ਉਹ ਮੇਰੇ ਲਈ ਬਹੁਤ ਵੱਡੀ ਅਚੀਵਮੈਂਟ ਹੋਏਗੀ। ਔਰ ਜਦੋਂ ਮੈਂ ਇਸ ਸਿਸਟਮ ਨੂੰ ਅਲਵਿਦਾ ਵੀ ਕਹੂੰਗਾ ਤਾਂ ਮੈਨੂੰ ਉਦੋਂ ਸਕੂਨ ਹੋਏਗਾ ਕਿ ਮੈਂ ਉਹ ਸੀ ਐਮ ਸਾਹਿਬ ਤੋਂ ਕੰਮ ਕਰਾ ਲਿਆ, ਜਿਸ ਕੰਮ ਨਾਲ ਘੱਟੋ ਘੱਟ ਕਿਸੇ ਨੂੰ ਤਾਂ ਪਤਾ ਨਹੀਂ, ਮੈਨੂੰ ਸਕੂਨ ਜ਼ਰੂਰ ਮਿਲੇਗਾ।
ਕਹਿੰਦੇ ਜੀ ਹੋਪ ਸਸਟੇਨਸ ਲਾਈਫ। ਤੁਸੀਂ ਅਲਵਿਦਾ ਹੋਣ ਦੀਆਂ ਗੱਲਾਂ ਹਜੇ ਨਾ ਕਰੋ, ਕੀ ਪਤਾ ਤੁਹਾਡੀ ਇਹ ਇੱਕ ਨਵੀਂ ਸ਼ੁਰੂਆਤ ਜਿਹੜੀ ਹੈ ਉਹ ਕੋਈ ਪੋਜ਼ਿਟਿਵ ਹੀ ਹੋਵੇ। ਪਰ ਸਰ, ਜਿੱਥੋਂ ਤੱਕ ਟੈਕਨੀਕਲ ਗੱਲ ਕਰੀਏ, ਕਿਉਂਕਿ ਵਿਧਾਨਕਾਰਾਂ ਦੀ ਜੇ ਗੱਲ ਕਰੀਏ ਤਾਂ ਤੁਸੀਂ ਅਕਾਲੀ ਦਲ ਤੋਂ ਵਿਧਾਇਕ ਦੇ ਤੌਰ ਤੇ ਚੁਣੇ ਗਏ ਸੀਗੇ, ਹੁਣ ਉਹਦੇ 'ਚ ਕੋਈ ਇਹ ਅੜਿੱਕਾ ਜਾਂ ਕਿਸੇ ਤਰੀਕੇ ਦੀ ਤੁਸੀਂ ਉੱਥੇ ਤਾਂ ਨਹੀਂ ਤੁਹਾਨੂੰ ਅੱਗੇ ਪ੍ਰੋਸੀਡ ਕਰਨਾ ਪਏਗਾ ਉਹਨੂੰ ਲੈ ਕੇ, ਕਿਉਂਕਿ ਹੁਣ ਤੁਸੀਂ ਆਮ ਆਦਮੀ ਪਾਰਟੀ ਵੱਲ ਆ ਗਏ ਹੋ?
ਦੇਖੋ, ਮੈਂ ਉਸ ਦਿਨ ਵੀ ਕਿਹਾ ਸੀ, ਮੈਂ ਦੇਖੋ ਜੋ ਕਾਨੂੰਨ ਕਹਿੰਦਾ, ਗੱਲ ਤਾਂ ਕਾਨੂੰਨ ਨੇ ਕਰਨੀ ਆ। ਕਾਨੂੰਨ ਜੇਕਰ ਮੇਰੇ ਇਸ ਕੰਮ ਦੇ ਵਿੱਚ ਉਹ ਮੈਨੂੰ ਕਹੇਗਾ ਕਿ ਵੀ ਇਹ ਨਹੀਂ as a M L A continue ਕਰ ਨਹੀਂ ਕਰ ਸਕਦਾ, ਤਾਂ ਮੈਂ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦਾ। ਅਸੀਂ ਕਾਨੂੰਨ ਤੋਂ ਥੋੜ੍ਹਾ ਵੱਡੇ ਹਾਂ, ਕਾਨੂੰਨ ਹੀ ਵੱਡਾ ਸਕਦਾ ਰਹਿੰਦਾ। ਔਰ ਇਹਦੀ ਮੈਂ ਸਲਾਹ ਵੀ ਇੱਕ ਅੱਧੇ ਦਿਨ 'ਚ ਜਿਹੜਾ ਮੈਂ ਹੋ ਸਕਦਾ ਇਕੱਲੇ ਹੀ, ਮੈਂ ਇੱਥੇ ਇਸੇ ਕੰਮ ਦੇ ਵਕੀਲ ਐਮ ਪੀ ਵੀ ਰਹੇ ਨੇ, ਮੈਨੂੰ ਕਿਸੇ ਨੇ ਕਿਹਾ ਕਿ ਮੈਂ ਤੁਹਾਡੀ ਉਹਨਾਂ ਨਾਲ ਅਪੁਆਇੰਟਮੈਂਟ ਬਣਵਾ ਦੂੰਗਾ, ਮੈਂ ਉਹਨਾਂ ਕੋਲ ਜਾਊਂਗਾ। ਕਿਉਂਕਿ ਇਹ ਗੱਲ ਪੱਕੀ ਹੈ ਕਿ ਜਦੋਂ ਮੈਂ ਜੁਆਇਨ ਕੀਤਾ ਉਸ ਵੇਲੇ ਮੈਨੂੰ ਨਹੀਂ ਪਤਾ ਸੀ ਕਿ ਟੂ ਥਰਡ ਚਾਹੀਦੀ ਕਿ ਵਨ ਥਰਡ ਚਾਹੀਦੀ। ਇਹ ਵੱਡੀ ਮੇਰੀ ਨਲਾਇਕੀ ਹੈ ਵੈਸੇ। ਇਹ ਨਹੀਂ ਮੈਂ ਕਦੀ ਜਿਹੜੀ ਚੀਜ਼ ਮੈਨੂੰ ਨਹੀਂ ਪਤਾ ਪਤਾ ਹੋਣੀ ਚਾਹੀਦੀ ਇੱਕ ਐਮ ਐਲ ਏ ਨੂੰ। ਅਤੇ ਮੈਂ ਕਹਿੰਦਾ ਮਤਲਬ ਉਹ ਮੈਨੂੰ ਉਸ ਵੇਲੇ ਵੀ ਪਤਾ, ਪਰ ਮੈਂ ਇਹ ਤੁਹਾਡੇ ਮਾਧਿਅਮ ਤੋਂ ਜ਼ਰੂਰ ਕਹੂੰਗਾ ਕਿ ਉਸ ਦਿਨ ਮੈਨੂੰ ਪਤਾ ਨਹੀਂ ਸੀ, ਪਰ ਮੈਂ ਪਤਾ ਕਨਫਰਮ ਕਰੂੰਗਾ ਔਰ ਜਿਹੜਾ ਵੀ ਰਸਤਾ ਜੋ ਵੀ ਕਾਨੂੰਨ ਕਹੇਗਾ ਉਹਦੇ ਮੁਤਾਬਕ ਮੈਂ ਮੈਂ ਜੇ ਮੈਂ ਨਾ ਵੀ ਚਾਹਾਂ ਤਾਂ ਵੀ ਤਾਂ ਕਾਨੂੰਨ ਨੇ ਕੰਮ ਕਰਨਾ, ਕਾਨੂੰਨਨ ਜੋ ਵੀ ਪੱਖ ਆਏਗਾ ਉਹ ਦੱਸੂਗਾ।
ਜੀ ਸਰ, ਥੋੜ੍ਹਾ ਹਟ ਕੇ ਸਵਾਲ ਕਰ ਰਹੀ ਹਾਂ ਕਿਉਂਕਿ ਤੁਸੀਂ ਡਾਕਟਰ ਵੀ ਹੈਗੇ ਹੋ।
ਅ, ਇੱਕ ਪਿੱਛੇ ਜੇ ਹੁਣੀ, ਮਤਲਬ ਕਿ ਥੋੜ੍ਹੇ ਹੀ ਦਿਨ ਹੋਏ ਹੈ, ਇੱਕ ਕੋਲਕਾਤਾ ਦੇ ਵਿੱਚ ਵਿੱਚ ਇੱਕ ਜੂਨੀਅਰ ਡਾਕਟਰ ਹੈਗੀ ਹੈ ਜਿਹੜੀ, ਉਹਦਾ ਰੇਪ ਹੋਇਆ ਔਰ ਉਹਦੇ ਬਾਅਦ ਮਰਡਰ ਹੋ ਜਾਂਦਾ ਹੈ ਔਰ ਬਹੁਤ ਤਰਥੱਲੀ ਮਚੀ ਹੋਈ ਹੈ। ਆਈਐਮਏ ਦੇ ਸਾਰੇ ਡਾਕਟਰਸ ਨੇ ਹੜਤਾਲ ਕੀਤੀ ਹੋਈ ਹੈ, ਡਾਕਟਰ ਸਟ੍ਰਾਈਕ ਤੇ ਨੇ ਆਲਰੇਡੀ। ਅੱਜ ਸਵੇਰੇ ਛੇ ਵਜੇ ਤੱਕ ਤੇ ਕਾਲ ਸੀਗੀ ਸੀਗੀ ਉਹਦੇ ਬਾਅਦ ਐਕਸਟੈਂਡ ਕਰਦੇ ਆ ਟੂ ਆਵਰਸ ਦੀ, ਹੁਣ ਡਿਲੇ ਕਰਦੇ ਕਿ ਉਹ ਅੱਗੇ ਦੀਆਂ ਗੱਲਾਂ ਨੇ, ਕਿਉਂਕਿ ਅਸੀਂ ਜਦੋਂ ਅ, ਉਹਨਾਂ ਨਾਲ, ਡਾਕਟਰ ਨਾਲ ਗੱਲ ਕੀਤੀ, ਆਈਐਮਏ ਨਾਲ ਗੱਲ ਕੀਤੀ, ਤੇ ਕਹਿੰਦੇ ਕਿ ਡਾਇਰੈਕਟਿਵਸ ਜਿਵੇਂ ਆਣਗੇ ਉਵੇਂ ਕਰਾਂਗੇ ਅਸੀਂ ਹੈੱਡ ਆਫਿਸ ਤੋਂ। ਪਰ ਜਿੱਦਾਂ ਦੀ ਇੱਦਾਂ ਦੇ ਹਾਲਾਤ ਨੇ ਦੇਸ਼ ਦੇ ਵਿੱਚ, ਇੱਦਾਂ ਦੀ ਬਾਰ-ਬਾਰ ਹੋ ਰਹੀਆਂ ਨੇ ਚੀਜ਼ਾਂ, ਅ, ਉੱਤਰਾਖੰਡ ਦੇ ਵਿੱਚ ਵੀ ਨਰਸਿੰਗ ਦੀ ਇੱਕ ਅ, ਲੜਕੀ ਦੇ ਨਾਲ ਐਵੇਂ ਹੋਇਆ। ਕਿੱਧਰ ਨੂੰ ਜਾ ਰਿਹਾ ਦੇਸ਼ ਜਦੋਂ ਮੈਡੀਕਲ ਨੂੰ ਖਾਸ ਕਰਕੇ ਦੇਖੇ, ਕਿਉਂਕਿ ਪ੍ਰੋਟੈਕਸ਼ਨ ਐਕਟ ਜਿਹੜਾ ਹੈਗਾ ਉਹ ਵੀ ਮੰਗ ਰਹੇ ਨੇ, ਕਈ ਇਸ ਤਰ੍ਹਾਂ ਦੀਆਂ ਗੱਲਾਂ ਨੇ, ਮਤਲਬ ਇੱਦਾਂ ਦੀਆਂ ਬਦਹਾਲੀਆਂ ਕਦੋਂ ਤੱਕ ਸਿਸਟਮ ਚੋਂ ਬਾਹਰ ਹੋਣਗੀਆਂ?
ਦੇਖੋ, ਇਹ ਬੜੀ ਮੰਦਭਾਗੀ ਗੱਲ ਹੋਈ ਹੈ। ਕੱਲ੍ਹ ਅਸੀਂ, ਮੈਂ ਵੀ ਸਟ੍ਰਾਈਕ 'ਤੇ ਸੀ।
ਜੀ।
ਅਸੀਂ ਵੀ ਕੱਲ੍ਹ ਸੜਕ ਦੇ ਉੱਤੇ ਬੈਠੇ ਸੀ, ਥੱਲੇ ਬੈਠੇ ਸੀ ਅਸੀਂ ਅਸੀਂ ਕਿਉਂਕਿ ਉਹ ਜੇ ਤੁਸੀਂ ਉਹਨੂੰ ਇੱਕ ਡਾਕ ਇਸ ਕਰਕੇ ਨਹੀਂ ਕਿ ਮੈਂ ਡਾਕਟਰ ਹਾਂ, ਉਹ ਡਾਕਟਰ ਸੀ, ਇਸ ਕਰਕੇ ਨਹੀਂ, ਇੱਕ ਸਾਡੀ ਬੱਚੀ ਸੀ।
ਹੂੰ ਜੀ ਜੀ ਹੂੰ
ਔਰ ਸਭ ਤੋਂ ਮਾੜੀ ਗੱਲ ਇਸ 'ਚ, ਉਹ ਉਸ ਵੇਲੇ ਉਹਦਾ ਰੇਪ ਅਤੇ ਮਰਡਰ ਹੋਇਆ ਜਦੋਂ ਉਹ ਲੋਕਾਂ ਦੀਆਂ ਜਾਨਾਂ ਬਚਾਉਣ 'ਚ, ਜਿਹੜੇ ਤਕਲੀਫਬੰਦ ਲੋਕ ਜਿਹੜੇ ਦਾਖਲ ਸੀ ਹੋਸਪਿਟਲ ਦੇ, ਉਹਨਾਂ ਦੀ ਸੇਵਾ ਕਰ ਰਹੀ ਸੀ।
ਜੀ ਜੀ
ਅਤੇ ਮੈਂ ਸਮਝਦਾ ਕਿ ਅਸੀਂ ਇੰਨੇ ਕਿਸ ਤਰ੍ਹਾਂ ਦਾ ਸਾਡੀ ਸੋਚ ਹੈ ਕਿ ਅਸੀਂ ਆਪਣੀਆਂ ਬੱਚੀਆਂ ਜਿਹੜੀਆਂ ਉਹ, ਚਲੋ ਡਿਫਰੈਂਟ ਗੱਲਾਂ ਲੋਕ ਬਹੁਤ ਕਰਨਗੇ, ਜਿਹੜੀ ਬੱਚੀ ਸਾਡੀ ਸੇਵਾ ਕਰ ਰਹੀ ਹੈ, ਉੱਥੇ ਮੇਲ ਪੇਸ਼ੈਂਟ ਵੀ ਹੋਣਗੇ, ਫੀਮੇਲ ਪੇਸ਼ੈਂਟ ਵੀ ਹੋਣਗੇ, ਹਰ ਤਰ੍ਹਾਂ ਦੇ, ਉਹਨੇ ਉਹਨੇ ਕਦੀ ਨਹੀਂ ਸੋਚਿਆ ਹੋਣਾ ਕਿ ਮੇਰੇ ਨਾਲ ਇਹ ਹੋ ਜਾਏਗਾ।
ਜੀ
ਮੈਂ ਸਮਝਦਾ ਕਿ ਇਸ ਤੋਂ ਮਾੜੀ ਗੱਲ ਹੋ ਨਹੀਂ ਸਕਦੀ ਔਰ ਇਹਦੀ ਅਸੀਂ ਨਿਖੇਧੀ ਵੀ ਕਰਦੇ ਹਾਂ। ਔਰ ਐਜ਼ ਏ ਡਾਕਟਰ ਮੈਂ ਮਹਿਸੂਸ ਕਰਦਾ ਕਿ ਲੋਕਾਂ ਨੂੰ ਜੇਕਰ ਕਿਸੇ ਤੋਂ, ਕਿਉਂਕਿ ਮੇਰੇ ਲਈ ਕਦੀ ਵੀ ਕੋਈ ਮੇਲ ਫੀਮੇਲ ਨਹੀਂ ਹੁੰਦਾ ਜਦੋਂ ਮੇਰੇ ਕੋਲ ਪੇਸ਼ੈਂਟ ਆਉਂਦਾ, ਅਤੇ ਅਸੀਂ ਸਦਾ ਹੀ ਚਾਹੁੰਦੇ ਕਿ, ਔਰ ਇਹ ਵੀ ਨਾਲ ਹੁੰਦਾ, ਸਦਾ ਹੀ ਪ੍ਰਾਇਓਰਟੀ ਹੁੰਦੀ ਹੈ ਕਿ ਮੈਨੂੰ ਪੈਸੇ ਬੇਸ਼ੱਕ ਘੱਟ ਮਿਲ ਜਾਣ ਪਰ ਇਹ ਬੰਦਾ ਠੀਕ ਹੋ ਜਾਏ।
ਜੀ ਜੀ ਬਿਲਕੁਲ, ਡਾਕਟਰ ਤੇ ਨਹੀਂ ਨਹੀਂ ਹੁੰਦਾ ਡੈਫੀਨਿਟਲੀ। ਜੀ।
ਸਾਨੂੰ ਉਹ ਉਹਦੇ ਠੀਕ ਹੋਣ ਨਾਲ ਜ਼ਿਆਦਾ ਮਤਲਬ ਹੁੰਦਾ।
ਹੂੰ
ਔਰ ਜੇਕਰ ਇਸ ਤਰ੍ਹਾਂ ਦਾ ਬਿਹੇਵੀਅਰ ਇੱਕ ਡਾਕਟਰ ਨਾਲ ਹੋਏਗਾ ਤਾਂ ਇਹ ਕਿਤੇ ਨਾ ਕਿਤੇ ਸਾਡੀ ਹੈਲਥ ਸਰਵਿਸਿਜ਼ ਦੇ ਵਿੱਚ ਅੜਿੱਕਾ ਬਣੇਗਾ।
ਹੂੰ
ਕੋਈ ਬ ਜਿਹੜੀ ਕੋਈ ਵੀ ਲੇਡੀ, ਉਹ ਜੇ ਰਾਤ ਨੂੰ ਉਹਨੂੰ ਬਾਰਾਂ ਵਜੇ ਮੰਨ ਲਓ ਸਪੋਜ਼ ਕਾਲ ਆਉਂਦੀ ਹੈ, ਉਹਨੂੰ ਹੋਸਪਿਟਲ ਜਾਣਾ ਪੈਂਦਾ, ਕਿਉਂਕਿ ਨਾਈਟ ਨਹੀਂ ਜੀ, ਕਈ ਵਾਰੀ ਮੇਰੀ ਵਾਈਫ ਆਪਣੀ ਮੇਰੀ ਮੇਰੀ ਵਾਈਫ ਮੈਡੀਕਲ ਅਫਸਰ ਸੀ, ਉਹ ਰਾਤ ਨੂੰ ਕਈ ਵਾਰੀ ਬਾਰਾਂ ਇੱਕ ਵਜੇ ਕੋਈ ਕੋਈ ਸਰਜਰੀ ਨਾਲ ਆਉਂਦਾ ਸੀ, ਉਹਨੂੰ ਜਾਣਾ ਪੈਂਦਾ ਸੀ।
ਇਹ ਨਾਈਟ ਡਿਊਟੀ ਹੈਗੀ ਹੈ। ਜੀ। ਜਾਣਾ ਪੈਂਦਾ, ਬਿਲਕੁਲ
ਔਰ ਉਹਦੇ ਨਾਲ ਇਕੱਲਾ ਹੀ ਇੱਕ ਬੰਦਾ ਉਹ ਜਿਹੜੀ ਐਂਬੂਲੈਂਸ ਲੈਣ ਆਉਂਦੀ ਸੀ, ਉਹੀ ਇਕੱਲਾ ਹੀ ਹੁੰਦਾ ਸੀ ਬੰਦਾ, ਉਹੀ ਮੇਲ।
ਬਿਲਕੁਲ।
ਪਰ ਜੇ ਸਾਡਾ ਵਿਸ਼ਵਾਸ ਹੀ ਟੁੱਟ ਜਾਏ ਤਾਂ ਉਹਦਾ ਸਫਰਰ ਕੌਣ ਹੈ? ਔਰ ਐਜ਼ ਏ ਐਮ ਐਲ ਏ ਮੈਂ ਗੱਲ ਜ਼ਰੂਰ ਕਰਨਾ ਚਾਹੂੰਗਾ, ਸਾਨੂੰ ਕਾਨੂੰਨ ਇੱਦਾਂ ਦਾ ਬਣਾਉਣਾ ਚਾਹੀਦਾ ਕਿ ਸਾਡੀਆਂ ਬੱਚੀਆਂ ਉਹ ਕਿਸੇ ਵੀ ਪ੍ਰੋਫੈਸ਼ਨ 'ਚ ਹੋਣ, ਉਹਨਾਂ ਨੂੰ ਕਦੀ ਇਹ ਡਰ ਨਾ ਲੱਗੇ। ਅਸੀਂ ਇੰਨਾ ਸਖਤ ਕਾਨੂੰਨ ਬਣਾਈਏ ਕਿ ਜਿਹੜੇ ਲੋਕ ਇੱਦਾਂ ਦਾ ਸੋਚ ਰੱਖਦੇ ਆ, ਉਹ ਕਿਸੇ ਤਰੀਕੇ ਬਚ ਨਾ ਸਕਣ। ਉਹਨਾਂ ਨੂੰ ਜੇਕਰ ਸਜ਼ਾਵਾਂ, ਯਾਨੀ ਮੈਂ ਇਹ ਵਿਧਾਨ ਸਭਾ 'ਚ ਵੀ ਰੱਖੂੰਗਾ ਗੱਲ ਕਿ ਇੱਦਾਂ ਦੀਆਂ ਸਜ਼ਾਵਾਂ ਲਿਆਓ ਕਿ ਉਹਦੇ ਜਾਣੀ ਕਿ ਉਹਦੇ ਗਾਹਾਂ ਵਾਲੇ ਆਉਣ ਵਾਲੀਆਂ ਪੀੜ੍ਹੀਆਂ ਵੀ ਇਹ ਸੋਚ ਨਾ ਸਕਣ ਕਿ ਮੈਂ ਇੱਦਾਂ ਦਾ ਕ੍ਰਾਈਮ ਕਰਾਂ। ਉਹਦੇ ਲਈ ਸਾਨੂੰ ਇਕੱਲੇ ਐਮ ਐਲ ਏ, ਇਕੱਲੇ ਡਾਕਟਰ, ਸਾਨੂੰ ਸਾਰੀ ਸੁਸਾਇਟੀ ਨੂੰ ਇੱਦਾਂ ਦਾ ਮੰਗ ਕਰਨੀ ਚਾਹੀਦੀ ਹੈ, ਇੱਦਾਂ ਦਾ ਸਿਸਟਮ ਲਿਆਉਣਾ ਚਾਹੀਦਾ। ਦੇਖੋ, ਕ੍ਰਾਈਮ ਬੰਦ ਨਹੀਂ ਹੋਣਾ, ਇਹ ਨਹੀਂ ਕਿ ਗਾਹਾਂ ਰੇਪ ਨਹੀਂ ਹੋਣੇ, ਮਰਡਰ ਨਹੀਂ ਹੋਣੇ, ਪਰ ਫਿਰ ਉਹੀ ਬੰਦਾ ਕਰੇਗਾ ਜਿਹੜਾ ਕਹਿੰਦਾ ਮਤਲਬ ਜਿਹਨੂੰ ਪਤਾ ਹੀ ਕੁਛ ਨਹੀਂ, ਕਹਿੰਦਾ ਮਤਲਬ ਦੁਨੀਆ ਤੋਂ ਜਿਹੜਾ ਇੱਧਰ ਉੱਧਰ ਹੋ ਗਿਆ।
ਜੀ ਜੀ
ਜੇਕਰ ਅਸੀਂ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਸਮਝਾਉਣ 'ਚ ਕਾਮਯਾਬ ਹੋਈਏ, ਆਪਣੇ ਭੈਣ ਭਰਾਵਾਂ ਨੂੰ ਸਮਝਾਉਣ 'ਚ ਕਾਮਯਾਬ ਹੋਈਏ, ਮੈਂ ਆਪਣੇ ਆਪ ਇਸ ਗੱਲ ਨੂੰ ਇਹ ਮਹਿਸੂਸ ਕਰਾਂ, ਸਮਝਣ 'ਚ ਕਾਮਯਾਬ ਹੋਵਾਂ ਕਿ ਇਹ ਕੰਮ ਸੁਸਾਇਟੀ ਨੂੰ ਨਹੀਂ ਕਰਨੇ। ਜਿੰਨਾ ਚਿਰ ਮੈਨੂੰ ਸਮਝ ਨਹੀਂ ਆਉਂਦੀ, ਮੈਂ ਦੂਸਰੇ ਨੂੰ ਸਮਝਾ ਨਹੀਂ ਸਕਦਾ। ਮੈਂ ਸਮਝਦਾ ਕਿ ਇਕੱਲੇ ਇਕੱਲੇ ਨੂੰ ਸਮਝਾਉਣਾ ਚਾਹੀਦਾ ਔਰ ਸਮਝਣ ਦੀ ਇਹ ਲੋੜ ਹੈ ਇਸ ਸਮੇਂ ਦੀ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਜੋ ਖਾਸ ਕਰਕੇ ਡਾਕਟਰ ਜੋ ਹੁਣ ਇਸ ਟਾਈਮ ਡਿਮਾਂਡ ਕਰ ਰਹੇ ਹੈ, ਮੈਡੀਕਲ ਪ੍ਰੋਟੈਕਸ਼ਨ ਐਕਟ ਦੀ ਡਿਮਾਂਡ ਕਰ ਰਹੇ, ਤੁਹਾਨੂੰ ਲੱਗਦਾ ਕਿ ਮੈਡੀਕਲ ਪ੍ਰੋਟੈਕਸ਼ਨ ਐਕਟ ਸਪੈਸ਼ਲੀ ਜੇ ਡਾਕਟਰਾਂ ਦੀ ਗੱਲ ਕੀਤੀ ਜਾਏ, ਉਹਨਾਂ ਦੀ ਹੀ ਡੈਫੀਨੇਟਲੀ ਉਹਨਾਂ ਦੀ ਸੁਰੱਖਿਆ ਦੀ ਗੱਲ ਹੈ, ਵਾਕਈ ਕੋਈ ਉਹਨਾਂ ਨੂੰ ਉਮੀਦ ਜਾਂ ਉਹਨਾਂ ਨੂੰ ਵਾਕਈ ਸੁਰੱਖਿਅਤ ਕਰਨ ਦੇ ਵਿੱਚ ਉਹ ਪੂਰੀ ਤਰੀਕੇ ਦੇ ਨਾਲ ਕੰਪਲੀਟਲੀ ਪੈਕੇਜ ਹੋਏਗਾ, ਕੋਈ ਉਹ ਕੰਮ ਕਰੇਗਾ ਕਿ ਜਾਂ ਮੋਰਲੀ ਹੀ ਮਾਨਸਿਕਤਾ ਚੇਂਜ ਕਰਨ ਦੀ ਕਿਤੇ ਲੋੜ ਹੈ?
ਮੈਂ ਸਮਝਦਾ ਕਿ ਮੈਨੂੰ ਜੇ ਕੋਈ ਇੰਡੀਵਿਜੂਅਲ ਪੁੱਛੇ, ਮੈਂ ਸਮਝਦਾ ਮਾਨਸਿਕਤਾ ਹੀ ਚੇਂਜ ਕਰਨ ਦੀ ਜ਼ਿਆਦਾ ਜ਼ਰੂਰਤ ਆ। ਪ੍ਰੋਟੈਕਸ਼ਨ ਤਾਂ ਇੱਥੇ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਵੀ ਸੀ, ਪ੍ਰੋਟੈਕਸ਼ਨ ਤਾਂ ਸਰਦਾਰ ਬੇਅੰਤ ਸਿੰਘ ਨੂੰ ਵੀ ਸੀ, ਬਹੁਤ ਲੋਕਾਂ ਨੂੰ ਪ੍ਰੋਟੈਕਸ਼ਨ ਮਿਲੀ ਹੈ ਕਿ ਉਹ ਕ੍ਰਾਈਮ ਰੁਕ ਜਾਂਦੇ ਆ। ਮੈਂ ਸਮਝਦਾ ਕਿ ਜਿੰਨਾ ਚਿਰ ਅਸੀਂ ਲੋਕਾਂ ਨੂੰ ਇਹ ਸਮਝਾਉਣ 'ਚ ਕਾਮਯਾਬ ਨਹੀਂ ਹੁੰਦੇ ਕਿ ਕੋਈ ਜਿਹੜੀ ਬੱਚੀ ਆ, ਜਿੰਨਾ ਚਿਰ ਅਸੀਂ ਉਹਨੂੰ ਇਸ ਕਰਕੇ ਇੱਦਾਂ ਦਾ ਬਿਹੇਵ ਨਹੀਂ ਕਰਦੇ, ਸਾਡੀ ਜਿਹੜੀ ਸਾਡੀ ਉਮਰ 'ਚ ਕੀ ਹੈ, ਸਾਡੀ ਉਹ ਬੇਟੀਆਂ ਵਰਗੀ ਆ, ਸਾਡੀਆਂ ਭੈਣਾਂ ਵਰਗੀ ਆ, ਸਾਡੀ ਕਿਸ ਤਰ੍ਹਾਂ ਦਾ ਉਹਨਾਂ ਰਿਲੇਸ਼ਨ ਆ, ਜਿੰਨਾ ਚਿਰ ਅਸੀਂ ਕਹਿੰਦਾ ਮਨੇ ਉਹ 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 ਫੀਲ ਨਹੀਂ ਕਰਦੇ, ਓਨਾ ਚਿਰ ਮੈਂ ਸਮਝਦਾ ਕਿ ਕਿਸੇ ਵੀ ਚੀਜ਼ ਦਾ ਕਿਸੇ ਕਿਸੇ ਵੀ ਚੀਜ਼ ਦਾ ਕੋਈ ਫਾਇਦਾ ਨਹੀਂ। ਸਾਨੂੰ ਆਪਣੇ, ਮੈਂ ਸਮਝਦਾ, ਆਪਣੇ ਘਰ 'ਚ ਬੈਠ ਕੇ ਹਰ ਰੋਜ਼ ਆਪਣੇ ਬੱਚਿਆਂ ਨੂੰ, ਜਿਹੜੇ ਵੱਡੇ ਆ ਉਹ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਉਣ ਵੀ ਆਹ ਜਿਹੜਾ ਕ੍ਰਾਈਮ ਆ ਨਾ, ਇਹ ਕ੍ਰਾਈਮ ਰੱਬ ਦੇ ਕ- ਕਾਨੂੰਨ ਨੂੰ ਬਦਲਣ ਵਾਲਾ ਕ੍ਰਾਈਮ ਆ। ਜਿਹਦੇ 'ਚ ਅਸੀਂ ਕਹਿੰਦਾ ਮਤਲਬ ਜੇ ਅਸੀਂ ਰੱਬ ਨੂੰ ਮੰਨਦੇ ਹਾਂ ਤਾਂ ਰੱਬ ਦਾ ਭੈ ਦੇਣਾ, ਮਾਨਸਿਕਤਾ ਚੇਂਜ ਕਰਨੀ ਜ਼ਿਆਦਾ ਜ਼ਰੂਰੀ ਹੈ। ਔਰ ਪ੍ਰੋਟੈਕਸ਼ਨ ਠੀਕ ਹੈ, ਜੇ ਅਸੀਂ ਕੰਮ ਕਰਨਾ ਤਾਂ ਉਹਦੇ ਲਈ ਪ੍ਰੋਟੈਕਸ਼ਨ, ਪਰ ਪ੍ਰੋਟੈਕਸ਼ਨ ਇਕੱਲੇ ਇਕੱਲੇ ਨੂੰ ਦਿੱਤੀ ਨਹੀਂ ਜਾ ਸਕਦੀ।
ਜੀ ਜੀ
ਸੋ ਮੈਂ ਮਹਿਸੂਸ ਕਰਦਾ ਕਿ ਸਾਨੂੰ ਲੋਕਾਂ ਦੇ ਵਿੱਚ ਇੰਨੀ ਕੁ ਐਜੂਕੇਸ਼ਨ ਵਧੀਆ ਲੈਣੀ ਚਾਹੀਦੀ ਹੈ ਅਤੇ ਤਾਂ ਕਿ ਲੋਕ ਇੱਦਾਂ ਅਵੇਅਰਨੈਸ ਜ਼ਿਆਦਾ ਕਰਨੀ ਚਾਹੀਦੀ ਕਿ ਤਾਂ ਲੋਕ ਇੱਦਾਂ ਦੇ ਕੰਮ ਨਾ ਕਰਨ।
ਅਵੇਅਰਨੈਸ ਦੀ ਜ਼ਿਆਦਾ ਜ਼ਰੂਰਤ ਹੈ। ਜੀ, ਆਖਰੀ ਸਵਾਲ ਹੈ ਸਰ ਮੇਰਾ, ਅਕਾਲੀ ਦਲ ਦਾ ਤੁਸੀਂ ਹੁਣ ਛੱਡ ਆਏ ਹੋ, ਪਰ ਉਹਦਾ ਤੁਹਾਨੂੰ ਲੱਗਦਾ ਹੈ ਕਿ ਹੁਣ ਕੋਈ ਆਉਣ ਵਾਲੇ ਦਿਨਾਂ 'ਚ ਫਿਊਚਰ ਹੈ, ਜਿਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਹੋਰਾਂ ਦੇ ਖਿਲਾਫਤ ਇੰਨੀ ਹੋਈ, ਟੁੱਟ ਕੇ ਇੱਕ ਧੜਾ ਅਲੱਗ ਹੋ ਗਿਆ, ਅਕਾਲ ਤਖਤ ਤੇ ਚਲੇ ਗਏ, ਬਹੁਤ ਸਾਰੇ ਮੁੱਦੇ ਨੇ, ਹੁਣ ਬਖਰਾ ਖਲਾਅ ਜਿਹੜਾ ਬਹੁਤ ਜ਼ਿਆਦਾ ਆ ਗਿਆ, ਬਾਰ-ਬਾਰ ਕਿਹਾ ਜਾ ਰਿਹਾ ਕਿ ਅਕਾਲੀ ਦਲ ਦਾ ਉਭਾਰ ਕਿਵੇਂ ਹੋਏਗਾ ਜਾਂ ਕੋਈ ਨਵਾਂ ਅਕਾਲੀ ਦਲ ਬਣੇਗਾ, ਲੀਡਰਲੈਸ ਜਿਸ ਤਰੀਕੇ ਦੇ ਨਾਲ ਕੌਮ ਜਾਂ ਉਹ ਪਾਰਟਿਕੂਲਰ ਇੱਕ ਪਾਰਟੀ ਹੋ ਗਈ ਹੈ, ਬਾਰ-ਬਾਰ ਗੱਲਾਂ ਇਸ ਟਾਈਮ ਤਰਕ ਉੱਠ ਰਹੇ ਨੇ।
ਦੇਖੋ, ਮੈਂ ਕਿਉਂਕਿ ਅਕਾਲੀ ਦਲ 'ਚ ਰਿਹਾ, ਜਿੰਨਾ ਮਾਣ ਸਨਮਾਨ ਮਿਲਿਆ ਮੈਨੂੰ ਉਸੇ ਪਾਰਟੀ 'ਚ ਅਜੇ ਤੱਕ ਮਿਲਿਆ। ਮੈਂ ਇਹ ਆਸ ਵੀ ਕਰਦਾ ਕਿ ਅਕਾਲੀ ਦਲ ਇੱਕ ਦਿਨ ਜ਼ਰੂਰ ਉੱਠੇਗਾ। ਦੇਖੋ, ਆਉਣਾ ਜਾਣਾ ਇੱਕ ਇਹ ਤਾਂ ਖੂਹ ਦੀਆਂ ਟਿੰਡਾਂ ਸ਼ਾਇਦ ਤੁਸੀਂ ਸਮਝਦੇ ਹੋ।
ਜੀ ਬਿਲਕੁਲ।
ਇੱਕ ਟਿੰਡ ਪਾਣੀ ਭਰ ਕੇ ਜਾਂਦੀ ਹੈ, ਦੂਜੀ ਖਾਲੀ ਹੋ ਜਾਂਦੀ, ਹੋ ਹੀ ਜਾਂਦਾ। ਇਸ ਤਰ੍ਹਾਂ ਕਦੀ ਕੋਈ ਖਤਮ ਨਹੀਂ ਹੋਇਆ। ਔਰ ਮੈਂ ਉਮੀਦ ਕਰਦਾ ਕਿ ਜੇ ਅਸੀਂ ਇੱਕ ਚੰਗੀ ਸੋਚ ਪਾਲਣੀ ਆ ਤਾਂ ਉੱਭਰਨਗੇ ਇੱਕ ਦਿਨ, ਕਿਉਂਕਿ ਹਰ ਸੋਚ ਦਾ ਉੱਭਰਨਾ, ਨਾਲੇ ਅਕਾਲੀ ਦਲ ਦੀ ਸੋਚ ਜਿਹੜੀ ਆ ਉਹ ਕਿਤੇ ਨਾ ਕਿਤੇ ਗੁਰੂਆਂ ਦੀ ਸੋਚ ਨੂੰ ਅਪਣਾਇਆ। ਕਿਤੇ ਗਲਤੀਆਂ ਹੋਈਆਂ ਹੋਣਗੀਆਂ, ਮੈਂ ਨਹੀਂ ਇਸ ਗੱਲ ਤੋਂ ਮੁੱਕਰਦਾ, ਪਰ ਜੋ ਅਸਲੀ ਅਕਾਲੀ ਦਲ ਦੀ ਸੋਚ ਆ ਉਹ ਹੌਲੀ ਹੌਲੀ ਨਿਖਰੇਗੀ, ਮੈਨੂੰ ਲੱਗਦਾ ਨਿਖਰੇਗੀ ਅਤੇ ਕਹਿੰਦਾ ਮਤਲਬ ਠੀਕ ਹੋਏਗਾ, ਮਤਲਬ ਹੋਣਾ ਚਾਹੀਦਾ ਠੀਕ ਮੇਰੇ ਮੁਤਾਬਕ।
ਤੁਸੀਂ ਆਪਣਾ ਫਿਊਚਰ ਜਿਹੜਾ ਆਮ ਆਦਮੀ ਪਾਰਟੀ ਦੇਖ ਰਹੇ ਹੋ ਆਉਣ ਵਾਲੇ ਟਾਈਮ ਦੇ ਵਿੱਚ, ਜੇ ਸਾਰਾ ਜਿਹੜੀ ਟੈਕਨੀਕੈਲਿਟੀਜ਼ ਨੇ ਉਹ ਸਾਰੀਆਂ ਸੌਰਟ ਆਫ ਹੋ ਜਾਂਦੀਆਂ, ਸਾਰਾ ਕੁਝ ਹੋ ਜਾਂਦਾ, ਤੁਸੀਂ ਅੱਗੇ ਇਹਦੇ ਨਾਲ ਹੀ ਜੁੜੇ ਰਹਿਣਾ ਦੇਖ ਰਹੇ ਹੋ ਆਪਣੇ ਆਪ ਨੂੰ?
ਨਹੀਂ, ਮੇਰਾ ਤਾਂ ਦੇਖੋ ਇਹ ਬਣ ਨਹੀਂ, ਮੇਰਾ ਇਹ ਬਣਦਾ ਆ ਜੇ ਅੱਜ ਮੈਂ ਆਇਆ, ਅੱਜ ਜਿਸ ਘਰ ਦਾ ਜਿਨ੍ਹਾਂ ਦਾ ਮੈਂ ਖਾਣਾ ਆ, ਜਿਨ੍ਹਾਂ ਦੀ ਮੈਂ ਗੱਲ ਕਰਨੀ ਆ, ਉਹਨਾਂ ਨਾਲ ਮੈਂ ਸਿੰਸੀਅਰ ਰਵਾਂ, ਇਹ ਮੇਰੀ ਡਿਊਟੀ ਅੱਜ।
ਦੋ ਢਾਈ ਸਾਲ ਰਹਿ ਗਏ। ਜੀ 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 ਜੀ
ਠੀਕ ਹੈ, ਜਿੱਦਣ ਕਹਿੰਦਾ ਮੈਨੂੰ ਲੱਗਿਆ ਕਿ ਨਹੀਂ ਮੇਰੇ ਉਹ ਡਿਫਰੈਂਟ, ਹਰ ਇੱਕ ਦੀ ਆਪਣੀ ਆਪਣੀ ਦੂਈ ਆ, ਪਰ ਮੈਂ ਅੱਜ ਹੰਡਰਡ ਪਰਸੈਂਟ ਮੈਂ ਉਹਨਾਂ ਦਾ, ਉਹਦੇ ਵਿੱਚ ਮੈਂ ਫਿਊਚਰ ਦੇਖਦਾ।
ਜੀ
ਔਰ ਕਿਉਂਕਿ ਜੇ ਤੁਸੀਂ ਦਿਲੋਂ ਹੀ ਨਹੀਂ ਗਏ ਫਿਰ ਕਾਹਦੇ ਗਏ ਜੀ, ਹੈ ਨਾ?
ਜੀ ਜੀ
ਇਸ ਕਰਕੇ ਮੈਂ ਦਿਲੋਂ ਗਿਆ ਔਰ ਦਿਲੋਂ ਹੀ ਮੈਂ ਆਪਣਾ ਫਿਊਚਰ ਉਹ 'ਚ ਲੱਭੂੰਗਾ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਇਹ ਸੀਗੇ ਸਾਡੇ ਨਾਲ ਡਾਕਟਰ Sukhwinder Sukhi. Akali Dal ਛੱਡ ਕੇ ਹੁਣ ਆਮ ਆਦਮੀ ਪਾਰਟੀ ਆਏ, ਪਰ ਉਹਨਾਂ ਦਾ ਜਿਹੜਾ ਰੀਜ਼ਨ ਕਹਿੰਦੇ ਪਤਾ ਤਾਂ ਮੈਨੂੰ ਵੀ ਨਹੀਂ ਸੀ ਕਿ ਮੈਂ ਆਮ ਆਦਮੀ ਪਾਰਟੀ ਪਾਰਟੀ ਜੁਆਇਨ ਕਰਨੀ ਹੈ, ਬਟ ਇੰਨਾ ਜ਼ਰੂਰ ਹੈ ਕਿ ਪਿਛਲੇ ਕਈ ਸਾਲਾਂ ਤੋਂ, ਸੱਤ ਸਾਢੇ ਛੇ ਸੱਤ ਸਾਲਾਂ ਤੋਂ ਜਿਹੜਾ ਹੈਗਾ, ਸੱਤ ਸਾਢੇ ਸੱਤ ਸਾਲਾਂ ਤੋਂ ਮੈਨੂੰ ਉਸ ਇਲਾਕੇ ਦੇ ਵਿੱਚ ਜਿਹੜਾ ਐਜ਼ ਐਨ ਐਮ ਐਲ ਏ ਮੈਂ ਜੋ ਵਿਕਾਸ ਕਰਨਾ ਉੱਥੇ ਚਾਹੀਦਾ ਸੀ ਜਾਂ ਮੇਰਾ ਜੋ ਉੱਥੇ ਡਿਊਟੀ ਬਣਦੀ ਸੀ, ਲੋਕ ਜੋ ਮੇਰੇ ਤੋਂ ਚਾਹੁੰਦੇ ਸੀਗੇ, ਮੈਂ ਰਿਪਰੈਜ਼ੈਂਟੇਟਿਵ ਹਾਂ ਉੱਥੋਂ ਦੇ ਲੋਕਾਂ ਦਾ, ਤਾਂ ਉਹ ਉਹਨਾਂ ਨੂੰ ਮੈਂ ਨਹੀਂ ਦੇ ਸਕਿਆ। ਇਸ ਕਰਕੇ ਮੈਂ ਚਾਹੁੰਦਾ ਕਿ ਮੈਂ ਮੈਨੂੰ ਲੱਗਿਆ ਕਿ ਮੈਨੂੰ ਰੂਲਿੰਗ ਪਾਰਟੀ ਹੀ ਕੰਮ ਕਰਵਾ ਸਕਦੀ ਹੈ ਡੈਫੀਨੇਟਲੀ, ਕਿਉਂਕਿ ਰੂਲਿੰਗ ਪਾਰਟੀ ਹੀ ਵਿਕਾਸ ਜਾਂ ਕੋਈ ਬਜਟ ਪਾਸ ਕਰਨੇ ਨੇ ਜਾਂ ਕੋਈ ਉੱਥੇ ਕਿਸੇ ਤਰੀਕੇ ਦੇ ਪ੍ਰੋਜੈਕਟਸ ਲੈ ਕੇ ਆਉਣੇ ਨੇ, ਉਹ ਸਾਰੀਆਂ ਚੀਜ਼ਾਂ ਸਭ ਨੂੰ ਪਤਾ ਹੈ ਕਿ ਉਹ ਜਿਹੜੀ ਸਰਕਾਰ ਹੁੰਦੀ ਹੈ ਉਹੀ ਕਰਵਾਉਂਦੀ ਹੈ, ਅਤੇ ਉਹ ਸਾਰੇ ਡਿਵੈਲਪਮੈਂਟ ਵਰਕਸ ਉੱਥੇ ਹੋਣ, ਲੋਕਾਂ ਨੂੰ ਫਾਇਦਾ ਹੋਵੇ, ਜਿਨ੍ਹਾਂ ਲਈ ਲੋਕ ਮੇਰੇ ਤੋਂ ਉਮੀਦ ਵੀ ਕਰਦੇ ਔਰ ਲੋਕਾਂ ਨੇ ਮੈਨੂੰ ਚੁਣਿਆ। ਇਸ ਕਰਕੇ ਮੈਂ ਇੱਕ ਥਾਟ ਜ਼ਰੂਰ ਦਿੱਤਾ ਕਿ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਜਾਣਾ ਚਾਹੀਦਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।